ਔਰ ਉਹ ਜਹਾਜ਼ ਛੋਟੇ ਮੋਟੇ ਜਹਾਜ਼ 'ਚ ਨਹੀਂ ਉੱਡਦੇ ਬਈ। ਮੈਂ ਜਹਾਜ਼ ਇੱਕ ਦਿਨ ਵਿਖਾਊਂ ਤੁਹਾਨੂੰ, ਮੈਂ ਬਣਾਇਆ ਉਹਦਾ ਮਾਡਲ। ਅੰਬਾਨੀ ਕੋਲ ਸ਼ਾਇਦ ਹੋਵੇ ਜਾਂ ਜਹਾਜ਼ ਜੇ ਹੋਵੇ, ਹੋਰ ਕਿਸੇ ਕੋਲ ਨਹੀਂ ਹੈ। ਔਰ ਕਹਿੰਦੇ ਅਸੀਂ ਆਮ ਆਦਮੀ। Mister and Missus Bhagwant Mann, Mister and Missus Kejriwal, ਕਿਹੜੇ ਕਿਹੜੇ ਉਦਣ ਜਹਾਜ਼ ਦੀ ਸੈਰ ਹੂਟਾ ਕੱਢ ਰਹੇ ਸੀ, ਉਹ ਸਾਰੀ ਮੇਰੇ ਕੋਲ ਲਿਸਟ ਆਈ ਹੈ। ਸਾਡੇ ਵੀ ਆਪਸੀ ਕੋਈ ਪਿਆਰ ਹੈ, ਇਸ ਲਈ ਮੈਂ ਹੀ ਉਹਦਾ ਹੱਕ ਦਾ ਨਾਰਾ ਮਾਰਦਾ ਜਦ ਉਹਨੂੰ ਈਡੀ ਸੱਦਦੀ ਹੈ। ਸਾਨੂੰ ਤਾਂ ਈਡੀ ਨੇ ਜਿੰਨਾ ਕੁੰਡਾ ਪੰਜਾਬ ਦਾ ਕੀਤਾ, ਤੁਸੀਂ ਮੰਨ ਨਹੀਂ ਸਕਦੇ। ਸੱਦਦੇ ਕੇਜਰੀਵਾਲ ਨੂੰ ਆ, ਖਰਚਾ ਪੰਜਾਬੀਆਂ ਦੇ ਸਿਰ ਪੈ ਜਾਂਦਾ। ਆਈ ਆਰੀ ਸੱਦਦੇ ਆ, ਆਈ ਆਰੀ ਜਹਾਜ਼ ਉਡਾਉਣਾ ਪੈਂਦਾ। ਪੰਜ ਕਰੋੜ ਨੂੰ ਜਹਾਜ਼ ਦਿਹਾੜੀ ਪੈਂਦੀ ਹੈ ਸਾਨੂੰ ਤਾਂ। ਉਹਨੂੰ ਕੂਕ ਨੂੰ ਚ ਹਵਾ 'ਚ ਹੀ ਚੱਕਰ ਰੱਖੀਦਾ ਜਦ ਤੱਕ ਪਤਾ ਲੱਗ ਜਾਏ ਕਿ ਨਹੀਂ, ਨੋਟਿਸ ਮੁੱਕ ਨਹੀਂ ਗਿਆ। ਮੈਂ ਈਡੀ ਨੂੰ ਕਹੂੰ, ਉਹ ਬਾਬਾ ਰੌਲਾ ਦਿੱਲੀ ਵਾਲੇ ਨਾਲ, ਕੁੰਡਾ ਪੰਜਾਬੀਆਂ ਦਾ ਕਰੀ ਜਾਂਦੇ ਹੋ। ਉਹ ਜਦੋਂ ਵਿਪਾਸਨਾ ਕਰਨੀ ਪਈ, ਹਜ਼ਾਰ ਬਾਰਾਂ ਸੌ ਪੁਲਿਸ ਵਾਲਿਆਂ ਦੀ ਵਿਪਾਸਨਾ ਨਾਲ ਕਰਾਤੀ, ਖਰਚਾ ਵੇਖੋ ਕਿੰਨਾ ਪੈ ਗਿਆ। ਪਿਛਲੀ ਵਾਰੀ ਸੱਦਿਆ ਜਹਾਜ਼, ਸਾਨੂੰ ਫੇਰ ਮੱਧ ਪ੍ਰਦੇਸ਼ ਨੂੰ ਪੰਜਾਬੀਆਂ ਨੂੰ ਉਡਾਉਣਾ ਪੈ ਗਿਆ। ਐਤਕੀ ਸੱਦਿਆ ਤੇ ਗੋਆ ਦੀਆਂ ਬੀਚਾਂ ਦੀਆਂ ਸੈਰਾਂ ਕਰਾਉਣੀਆਂ ਪੈ ਗਈਆਂ। ਖਰਚਾ ਸੱਦਦੀ ਈਡੀ ਆ, ਖਰਚਾ ਪੰਜਾਬੀਆਂ ਦੇ ਸਿਰ ਪੈ ਜਾਂਦਾ। ਇਹ ਹੈ ਤਾਂ ਬੇਇਨਸਾਫੀ ਨਾ। ਮੈਂ ਤਾਂ ਉਸ ਨੂੰ ਵੀ ਕਹੂੰਗਾ, ਆਪਦੇ ਵੱਡੇ ਵੀਰ ਨੂੰ, ਕੇਜਰੀਵਾਲ ਸਾਹਿਬ ਨੂੰ, ਤੁਸੀਂ ਤਰਸ ਕਰੋ। ਇਹ ਤਾਂ ਨਲਾਇਕ ਬੱਚਾ ਜਿਹੜਾ ਤੁਹਾਡੇ ਵਾਲਾ ਇੱਧਰ ਵਾਲਾ, ਇਹਨੇ ਤਾਂ ਨਹੀਂ ਸ਼ਰਮ ਕਰਨੀ। ਅੱਗੇ ਪੰਜਾਬ ਤੇ ਪੈਂਹਠ ਸੱਤਰ ਹਜ਼ਾਰ ਕਰੋੜ ਦਾ ਕਰਜ਼ਾ ਹੋਇਆ। ਖਜੂਰ ਸਾਹਿਬ ਦੱਸਦੇ ਹੀ ਹੁੰਦੇ ਕਿ ਸੌ ਕਰੋੜ ਡੇਲੀ ਤੇ ਸੌ ਕਰੋੜ ਡੇਲੀ ਉੱਤੋਂ ਆ ਜਹਾਜ਼ ਉਡਾਉਣਾ ਪੈ ਜਾਂਦਾ ਆਈ ਵਾਰੀ। ਹੁਣ ਜੇ ਮੈਂ ਸੋਚ ਰਿਹਾ ਸੀਗਾ ਉਹ ਸੁਰੇਨ ਸਾਹਿਬ ਵਾਂਗੂ ਜੇ ਸੱਤ ਅੱਠ ਵਾਰੀ ਸੱਦ ਲਿਆ ਸਾਨੂੰ, ਤਾਂ ਈਡੀ ਦਾ ਸੱਦਾ ਹੀ ਮੈਨੂੰ ਲੱਗਦਾ ਪੰਦਰਾਂ ਵੀਹ ਕਰੋੜ ਨੂੰ ਪੈ ਜਾਣਾ, ਕਿਉਂਕਿ ਆਈ ਵਾਰੀ ਜਹਾਜ਼ ਉਡਾਉਣਾ ਪੈਣਾ। ਔਰ ਉਹ ਜਹਾਜ਼ ਛੋਟੇ ਮੋਟੇ ਜਹਾਜ਼ 'ਚ ਨਹੀਂ ਉੱਡਦੇ ਬਈ। ਮੈਂ ਜਹਾਜ਼ ਇੱਕ ਦਿਨ ਵਿਖਾਊਂ ਤੁਹਾਨੂੰ, ਮੈਂ ਬਣਾਇਆ ਉਹਦਾ ਮਾਡਲ, ਤੁਹਾਡੇ ਅੱਗੇ ਪੇਸ਼ ਕਰੂੰ। ਜਿਹੜੇ ਜਹਾਜ਼ 'ਚ ਜਾਂਦੇ ਆ, ਤੁਸੀਂ ਵੀ ਵੇਖ ਕੇ ਨਾ ਡਿੱਗ ਜਾਣਾ ਕਿ ਯਾਰ ਇਹ ਤਾਂ ਕਮਾਲ ਦੀ ਲਾਈਫ ਹੈ। ਇਹ ਜੀ ਤਾਂ ਅੰਬਾਨੀ ਕੋਲ ਸ਼ਾਇਦ ਹੋਵੇ ਜਾਂ ਜਹਾਜ਼ ਜੇ ਹੋਵੇ, ਹੋਰ ਕਿਸੇ ਕੋਲ ਨਹੀਂ ਹੈ। ਔਰ ਕਹਿੰਦੇ ਅਸੀਂ ਆਮ ਆਦਮੀ। ਵਿਖਾਊਂਗਾ ਤੁਹਾਨੂੰ ਮੈਂ ਜਹਾਜ਼ ਦੀ ਫੋਟੋ ਵੀ ਕੱਢੀ ਆ, ਜਹਾਜ਼ ਦਾ ਐਨ ਅੰਦਰ ਬੈਠਿਆਂ ਦੀ ਤਾਂ ਨਹੀਂ ਵਿਖਾ ਸਕਦਾ, ਫੇਰ ਤਾਂ ਜਿਹਨੇ ਖਿੱਚੀ ਆ ਉਹਦੀ ਖਟੀਆ ਖੜੀ ਹੋ ਜਾਊ, ਮਗਰ ਮੇਰੇ ਕੋਲ ਉਹ ਫੋਟੋ ਵੀ ਆਈ ਆ ਕਿਹੜੇ ਕਿਹੜੇ ਬੈਠੇ ਸਨ। Mister and Missus Bhagwant Mann, Mister and Missus Kejriwal, ਕਿਹੜੇ ਕਿਹੜੇ ਉਦਣ ਜਹਾਜ਼ ਦੀ ਸੈਰ ਹੂਟਾ ਕੱਢ ਰਹੇ ਸੀ, ਉਹ ਸਾਰੀ ਮੇਰੇ ਕੋਲ ਲਿਸਟ ਆਈ ਹੈ। ਮਗਰ ਉਹ ਨਹੀਂ ਜਨਤਕ ਕਰ ਸਕਦਾ, ਫੇਰ ਕਹਿਣਗੇ ਮਜੀਠੀਆ ਸੀਕ੍ਰੇਟ ਐਕਟ ਬਾਹਰ ਕਰਦਾ ਨਹੀਂ ਕਰਦਾ। ਇਸ ਲਈ ਕਈ ਚੀਜ਼ਾਂ ਰੱਖਣੀਆਂ ਪੈਂਦੀਆਂ ਨੇ, ਤਾਂ ਬਹਾਨਾ ਭਾਲਦੇ ਅੱਗੇ ਕਿ ਇਹਨੂੰ ਉਡਾ ਲਈਏ ਕਿਸੇ ਨਾ ਕਿਸੇ ਕੰਮ ਨੂੰ, ਤੇ ਅਸੀਂ ਵੀ ਅੜਨ ਨੂੰ ਫਿਰਦੇ ਆ ਕਿ ਉਡਾ ਲਾ ਭਰਾ, ਦੋ ਦੋ ਹੱਥ ਹੋਣੇ ਆ, ਕਿਸੇ ਦਿਨ ਹੋਣੇ ਆ। ਇਸ ਲਈ ਇਹ ਬੜੀ ਸੀਰੀਅਸ ਮੁੱਦੇ ਨੇ, ਮਗਰ ਥੋੜਾ ਧਿਆਨ ਦਿਓ, ਇਹ ਕਰ ਕੀ ਰਹੇ।